ਗੁਰੂ ਦੇ ਨਾਂ ਤੇ ਤਾਂ ਹੀ ਆਪਾਂ ਨੇ ਹੈ ਪੰਜਾਬ ਵਸਦਾ ਹੈ। ਉਸੇ ਗੁਰੂ ਦੀ ਬੇਅਦਬੀ ਬਾਰ-ਬਾਰ ਬਾਰ ਕਰਕੇ, ਵਾਰੀ-ਵਾਰੀ ਕਰਕੇ ਤੁਹਾਡੇ ਅੰਦਰੋਂ ਉਹਦੀ ਇੱਕ ਇਸ ਤਰ੍ਹਾਂ ਦੀ ਤੁਹਾਨੂੰ ਆਦਤ ਪਾਉਂਦੀ ਚਾਹੁੰਦੇ ਨੇ ਕਿ ਲਓ ਜੀ, ਇਹ ਤਾਂ ਆਮ ਹੀ ਗੱਲ ਹੈ, ਇਹ ਤਾਂ ਹੁੰਦਾ ਹੀ ਰਹਿੰਦਾ, ਛੱਡੋ ਪਰੇ। ਇਹ ਉਹਨਾਂ ਦੀ ਨਜ਼ਰ ਹੈ। ਕਾਹਦੇ ਲਈ ਹੈ ਮੱਥੇ ਟੇਕਦੇ ਹੋ ਜਾ ਕੇ? ਇਸੇ ਲਈ ਨਾ ਕਿ ਉਹ ਸਾਡਾ ਅਕੀਦਾ ਹੈ, ਸਾਡਾ ਸਦੀਵੀ ਗੁਰੂ ਹੈ। ਤੇ ਜੇ ਉਹਦੀ ਬੇਅਦਬੀ ਹੋਵੇ, ਕੀ ਕਹਿੰਦੇ ਆਪਾਂ? ਪਿਤਾ। ਤੇ ਜੇ ਪਿਤਾ ਦੀ ਕੋਈ ਪੱਗ ਲਾਹਵੇ, ਉਹ ਵੀ ਵਾਰ-ਵਾਰ ਲਾਹਵੇ, ਤਾਂ ਕੀ ਕਰਦੇ ਹੁੰਦੇ ਹੋ? ਤੇ ਹੁਣ ਅਸੀਂ ਕਾਨੂੰਨ ਨਹੀਂ ਬਣਵਾ ਸਕਦੇ ਉਹਨਾਂ ਤੋਂ ਜਿਨ੍ਹਾਂ ਨੇ ਸਾਡੀਆਂ ਹੀ ਵੋਟਾਂ ਲੈ ਕੇ ਰਾਜ ਕੀਤਾ ਹੈ, ਜਾਂ ਕਰ ਰਹੇ ਨੇ ਜਾਂ ਕਰਨ ਨੂੰ ਫਿਰਦੇ ਨੇ? ਮਾੜਾ ਜਿਹਾ ਸੋਚਿਓ ਜੇ ਇਹਨੂੰ। ਜਿਸ ਦਿਨ ਅਸੀਂ ਗੁਰੂ ਦੀ ਇੱਜ਼ਤ ਨਾਲੋਂ, ਗੁਰੂ ਦੇ ਅਕੀਦੇ ਨਾਲੋਂ ਟੁੱਟ ਗਏ, ਤੁਹਾਡੇ ਅੰਦਰੋਂ ਚੇਤਨਾ ਖਤਮ ਹੋ ਜੂ। ਤੁਹਾਡੇ ਅੰਦਰ ਉਹ ਮਨੁੱਖ ਜੋ ਬੁਰੇ ਨੂੰ ਬੁਰਾ ਤੇ ਚੰਗੇ ਨੂੰ ਚੰਗਾ ਕਹਿੰਦਾ, ਉਹ ਖਤਮ ਹੋ ਜੂ। ਉਹਦੇ ਲਈ ਇਹ ਬੇਅਦਬੀਆਂ ਹੁੰਦੀਆਂ ਕਿ ਪੰਦਰਾਂ ਤੋਂ ਪਹਿਲਾਂ ਇਹ ਜਿਹੜੇ ਮਨੁੱਖ ਜਾਂ ਕਿਹੜੇ ਬੱਚੇ ਮਾਈਨਰ ਛੋਟੇ ਹੁੰਦੇ ਐ, ਜਾਂ ਜਿਹੜੇ ਬੰਦੇ ਦਿਮਾਗੀ ਤੌਰ ਤੇ ਹਿੱਲੇ ਹੋਏ ਹੁੰਦੇ ਐ, ਇਹਨਾਂ ਨੂੰ ਪੰਦਰਾਂ ਤੋਂ ਬਾਅਦ ਹੀ ਸ੍ਰੀ ਗੁਰੂ ਗ੍ਰੰਥ ਸਾਹਿਬ ਦਿਸਣ ਲੱਗ ਗਿਆ। ਜੇ ਹਿਮਾਚਲ ਪ੍ਰਦੇਸ਼ ਬਣਾ ਸਕਦਾ ਹੈ, ਪੱਛਮੀ ਬੰਗਾਲ ਬਣਾ ਸਕਦਾ, ਇੱਕ ਕਾਨੂੰਨ ਸੀ ਰੇਪ ਦਾ ਕਿ ਉਹਦੀ ਸਜ਼ਾ ਕਿੰਨੀ ਹੋਊਗੀ। ਪੱਛਮੀ ਬੰਗਾਲ 'ਚ ਦੋ ਵਾਰੀ ਹੋਇਆ, ਉਹਨਾਂ ਨੇ ਫਾਂਸੀ ਦੀ ਸਜ਼ਾ ਡਿਕਲੇਅਰ ਕਰਤੀ, ਤਾਂ ਅਸੀਂ ਕਿਉਂ ਨਹੀਂ ਬਣਾ ਸਕਦੇ? ਜਦੋਂ ਤੁਹਾਡੀ ਡੈਮੋਗ੍ਰਾਫੀ ਬਦਲਤੀ, ਕੀ ਤੁਹਾਡਾ ਪੰਜਾਬ ਉਹ ਰਹਿ ਜੂਗਾ ਜਿਹਦੇ ਲਈ ਦਰਸ਼ਨ ਫੇਰੂਮਾਨ, ਦਰਸ਼ਨ ਸਿੰਘ ਫੇਰੂਮਾਨ ਸ਼ਹੀਦ ਹੋਏ ਸੀ? ਇਹਨਾਂ ਗੱਲਾਂ ਨੂੰ ਸਮਝੋ, ਇਹ ਗੱਲ ਜਾਂਦੀ ਕਿੱਥੇ ਹੈ, ਕਿਉਂ ਪ੍ਰੋਬਲਮ ਆ ਉਹਨਾਂ ਨੂੰ ਸਾਡੇ ਨਾਲ ਕਿ ਪੰਜਾਬ ਦੇ ਵਿੱਚ ਨਾ ਤਾਂ ਕੋਹਲੀ ਕੋਹਲੀ ਹੁੰਦਾ, ਨਾ ਮੋਦੀ ਮੋਦੀ ਹੁੰਦਾ। ਕੌਣ ਨੇ ਉਹ ਲੋਕ ਜੋ ਤੁਹਾਡੇ ਵਰਗੇ ਨੇ ਪਰ ਜ਼ੁਬਾਨ ਸੈਂਟਰ ਦੀ ਬੋਲਦੇ ਨੇ, ਵੋਟਾਂ ਤੁਹਾਡੀਆਂ ਲੈਂਦੇ ਨੇ, ਭੁਗਤਦੇ ਦਿੱਲੀ ਦੇ ਹੱਕ 'ਚ ਨੇ? ਨਹੀਂ ਤਾਂ ਮੈਨੂੰ ਦੱਸ ਦਿਓ, ਤੁਹਾਡੇ ਪਾਣੀ ਲਈ, ਤੁਹਾਡੀ ਡੈਮੋਗ੍ਰਾਫੀ ਲਈ, ਤੁਹਾਡੀ ਜ਼ਮੀਨ ਲਈ, ਤੁਹਾਡੇ ਸਾਰੇ ਨੌਕਰੀਆਂ ਮੁੱਦਿਆਂ ਲਈ ਕਿਤੇ ਉਹ ਬੋਲੇ ਨੇ? ਕਿਤੇ ਵੀ ਬੋਲੇ ਹੁਣ ਤਾਂ ਮੈਨੂੰ ਦੱਸ ਦਿਓ। ਇਹ ਚਾਹੁੰਦੇ ਨੇ ਕਿ ਤੁਹਾਡਾ ਪਾਣੀ ਲੱਗੇ ਹਰਿਆਣੇ ਤੇ ਰਾਜਸਥਾਨ ਨੂੰ, ਡੋਬੇ ਤੁਹਾਨੂੰ। ਜਿਹੜਾ ਇਹਦੀ ਗੱਲ ਕਰੂ ਉਹਦੇ ਤੇ ਐਨ ਐਸ ਏ, ਉਹਦੇ ਤੇ ਕੋਈ ਹੋਰ ਯੂਆਪਾ ਲਾ ਦੇਣਗੇ, ਟਾਡਾ ਲਾ ਦੇਣਗੇ, ਪਹਿਲਾਂ ਲਾਏ ਜਿਵੇਂ। ਤੁਹਾਡੇ ਹੀ ਮੁੰਡੇ ਦੇ ਤੁਹਾਡੇ ਹੀ ਸ਼ਹਿਰ 'ਚ ਨਹੁੰ ਖਿੱਚੇ ਜਾਣਗੇ ਤੇ ਬਦਲੇ 'ਚ ਅੱਜ ਤੱਕ ਉਹਨਾਂ ਤੇ ਅਰੈਸਟ ਨਹੀਂ ਹੋਇਆ, ਗ੍ਰਿਫਤਾਰੀ ਨਹੀਂ ਹੋਈ ਔਰ ਉਹਨਾਂ ਨੂੰ ਸਸਪੈਂਡ ਨਹੀਂ ਕੀਤਾ ਗਿਆ। ਕੀ ਇਹ ਪੰਜਾਬ ਹੈ? ਕੀ ਅਸੀਂ ਇਹ ਸ਼ਹੀਦੀਆਂ ਦੇ ਕੇ ਲਿਆ ਸੀ?
ਜਿਨ੍ਹਾਂ ਦੇ ਨਾਂ ਤੇ ਪੰਜਾਬ ਵਸਦਾ ਹੈ ਤੇ ਜਿਨ੍ਹਾਂ ਨੇ ਸਾਨੂੰ ਫਤਿਹ ਬਖਸ਼ੀ ਸੀ ਕਿ ਉਹਨੂੰ ਲੈ ਕੇ, ਉਹਨੂੰ ਬਜਾ ਕੇ ਜਦੋਂ ਤੁਰਾਂਗੇ ਤਾਂ ਫਤਿਹ ਹੋਊਗੀ। ਉਹਦੇ ਨਾਲ ਪਹਿਲਾਂ ਸਾਂਝ ਪਾਉਣੇ ਆ ਤੇ ਫਿਰ ਵਿਚਾਰਾ ਕਰਾਂਗੇ। ਮੇਰੀ ਬੇਨਤੀ ਹੈ, ਥੋੜਾ ਜਿਹਾ ਸੁਣਿਓ ਜੇ ਧਿਆਨ ਨਾਲ। ਸੋ ਪਹਿਲਾਂ ਭਰ ਕੇ ਜਵਾਬ ਦਿਓ ਜੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗਲਤ ਫਹਿਮੀ ਚ ਨਾ ਰਿਓ ਜੇ। ਤੁਹਾਡੀਆਂ ਤਿੰਨ ਗੱਲਾਂ ਤੇ ਮੇਨ ਨਜ਼ਰ ਹੈ ਜੋ ਤੁਹਾਡੇ ਦੁਸ਼ਮਣ ਨੇ। ਦੁਸ਼ਮਣ ਕੌਣ ਹੈ? ਮੈਨੂੰ ਲੱਗਦਾ ਬੜੇ ਵਾਰੀ ਕਲੀਅਰ ਹੋ ਚੁੱਕਿਆ ਹੈ। ਤਿੰਨ ਚੀਜ਼ਾਂ ਕੀ ਨੇ, ਪਹਿਲਾਂ ਦੱਸ ਦਿਆਂ, ਫਿਰ ਤੁਹਾਨੂੰ ਪਤਾ ਲੱਗ ਜੂ ਦੁਸ਼ਮਣ ਵੀ ਕੌਣ ਹੈ। ਪਹਿਲਾ ਨੰਬਰ ਜੋ ਤੁਹਾਨੂੰ ਕੁਦਰਤਨ ਮਿਲੀ ਹੋਈ ਚੀਜ਼ ਹੈ, ਤੁਹਾਡਾ ਪਾਣੀ, ਜਿਹਨੂੰ ਗੁਰਬਾਣੀ 'ਚ ਵੀ ਪਿਤਾ ਦਾ ਦਰਜਾ ਹੈ। ਪਾਣੀ ਸਾਡੇ ਕੋਲੇ ਇੱਕ ਸੌ ਸੱਠ ਐਮ ਏ ਐਫ ਸੀ ਖੋਹ ਕੇ ਲੈ ਗਏ, ਬਚਿਆ ਗਿਆਰਾਂ, ਤੇ ਜਿਹੜਾ ਬਚਿਆ ਉਹ ਕਾਲਾ। ਦੂਜਾ ਨੰਬਰ ਜ਼ਮੀਨ ਹੈ, ਜਿਹਦੇ ਲਈ ਇਹਨਾਂ ਨੇ ਤਿੰਨ ਬਿੱਲ ਵੀ ਬਣਾਏ। ਆਪਾਂ ਜਾ ਕੇ ਸਿੰਘੂ, ਟਿੱਕਰੀ, ਪਤਾ ਨਹੀਂ ਕਿਹੜੀ ਕਿਹੜੀ ਜਗ੍ਹਾ, ਦਿੱਲੀ ਘੇਰ ਲਈ। ਉਹ ਮੰਨੇ ਤਾਂ ਫੇਰ ਲੈਂਡ ਪੂਲਿੰਗ ਲੈ ਆਏ। ਲੈਂਡ ਪੂਲਿੰਗ ਚੋਂ ਨਿਕਲੇ ਤਾਂ ਹੁਣ ਕਾਰਪੋਰੇਸ਼ਨ ਚ ਪਿੰਡ ਲੈ ਲੈ, ਜ਼ਮੀਨ ਲੈਣੀ ਹੈ। ਤੀਜਾ ਨੰਬਰ ਤੁਹਾਡੀਆਂ ਪੱਗਾਂ, ਤੁਹਾਡੇ ਅੰਦਰ ਵਸਦਾ ਹੋਇਆ ਇੱਕ ਉਹ ਇਨਸਾਨ ਜੋ ਰਿਐਕਟ ਕਰਦਾ ਹੈ, ਜੋ ਜ਼ੁਲਮ ਦੇ ਖਿਲਾਫ ਲੜਦਾ ਹੈ, ਜੋ ਗਲਤ ਨੂੰ ਗਲਤ ਤੇ ਸਹੀ ਨੂੰ ਸਹੀ ਕਹਿੰਦਾ ਹੈ, ਉਸ ਪੰਜਾਬੀ ਨੂੰ ਤੁਹਾਡੇ ਅੰਦਰੋਂ ਮਾਰਨਾ ਚਾਹੁੰਦੇ ਨੇ। ਇਸੇ ਲਈ ਇਹ ਵਾਰ-ਵਾਰ ਘੁੰਮ ਕੇ ਆਉਂਦੇ ਨੇ। ਇਸੇ ਲਈ ਤੁਹਾਡੀ ਡੈਮੋਗ੍ਰਾਫੀ ਬਦਲੀ ਜਾ ਰਹੀ ਹੈ। ਸਾਡੇ ਮੁੰਡੇ ਬਾਹਰ, ਬਾਹਰਲੇ ਅੰਦਰ, ਤੇ ਤੁਹਾਡੇ ਤੌਰ ਤਰੀਕੇ ਬਦਲ ਕੇ ਉਹ ਜੇ ਕਰ ਦੇਣ ਜੋ ਦਿੱਲੀ ਤੋਂ ਅੱਗੇ ਨੇ। ਇਹਦੇ ਤੇ ਨਜ਼ਰ ਹੈ। ਇਸੇ ਲਈ ਤੁਹਾਡੀਆਂ ਨੌਕਰੀਆਂ ਬਾਹਰਲਿਆਂ ਨੂੰ ਤੇ ਸਾਡੇ ਮੁੰਡੇ ਬਾਹਰ। ਹੁਣ ਇਹਨਾਂ ਤਿੰਨਾਂ ਚੀਜ਼ਾਂ ਨੂੰ ਅਕੀਦਾ ਕਿਹਦਾ, ਸ਼ਕਤੀ ਕਿੱਥੋਂ ਮਿਲਦੀ ਹੈ? ਉਹ ਹੈ ਗੁਰੂ। ਗੁਰੂ ਦੇ ਨਾਂ ਤੇ ਤਾਂ ਹੀ ਆਪਾਂ ਨੇ ਹੈ ਪੰਜਾਬ ਵਸਦਾ ਹੈ। ਉਸੇ ਗੁਰੂ ਦੀ ਬੇਅਦਬੀ ਬਾਰ-ਬਾਰ ਬਾਰ ਕਰਕੇ, ਵਾਰੀ-ਵਾਰੀ ਕਰਕੇ ਤੁਹਾਡੇ ਅੰਦਰੋਂ ਉਹਦੀ ਇੱਕ ਇਸ ਤਰ੍ਹਾਂ ਦੀ ਤੁਹਾਨੂੰ ਆਦਤ ਪਾਉਂਦੀ ਚਾਹੁੰਦੇ ਨੇ ਕਿ ਲਓ ਜੀ, ਇਹ ਤਾਂ ਆਮ ਹੀ ਗੱਲ ਹੈ, ਇਹ ਤਾਂ ਹੁੰਦਾ ਹੀ ਰਹਿੰਦਾ, ਛੱਡੋ ਪਰੇ। ਇਹ ਉਹਨਾਂ ਦੀ ਨਜ਼ਰ ਹੈ। ਜਿਸ ਦਿਨ ਅਸੀਂ ਗੁਰੂ ਦੀ ਇੱਜ਼ਤ ਨਾਲੋਂ, ਗੁਰੂ ਦੇ ਅਕੀਦੇ ਨਾਲੋਂ ਟੁੱਟ ਗਏ, ਤੁਹਾਡੇ ਅੰਦਰੋਂ ਚੇਤਨਾ ਖਤਮ ਹੋ ਜੂ। ਤੁਹਾਡੇ ਅੰਦਰ ਉਹ ਮਨੁੱਖ ਜੋ ਬੁਰੇ ਨੂੰ ਬੁਰਾ ਤੇ ਚੰਗੇ ਨੂੰ ਚੰਗਾ ਕਹਿੰਦਾ, ਉਹ ਖਤਮ ਹੋ ਜੂ। ਉਹਦੇ ਲਈ ਇਹ ਬੇਅਦਬੀਆਂ ਹੁੰਦੀਆਂ। ਹੁਣ ਅਗਲੀ ਗੱਲ ਤੇ ਆਉਣੇ ਆ ਕਿ ਬੇਅਦਬੀਆਂ ਹੋਣ ਕਦੋਂ ਤੋਂ ਲੱਗੀਆਂ? ਵੱਡੀ ਮਾਤਰਾ 'ਚ ਇਹ ਸ਼ੁਰੂ ਹੋਇਆ ਪੰਦਰਾਂ ਤੋਂ। ਮੈਨੂੰ ਇੱਕ ਗੱਲ ਦੱਸਿਓ ਜੇ ਕਿ ਪੰਦਰਾਂ ਤੋਂ ਪਹਿਲਾਂ ਇਹ ਜਿਹੜੇ ਮਨੁੱਖ ਜਾਂ ਕਿਹੜੇ ਬੱਚੇ ਮਾਈਨਰ ਛੋਟੇ ਹੁੰਦੇ ਐ, ਜਾਂ ਜਿਹੜੇ ਬੰਦੇ ਦਿਮਾਗੀ ਤੌਰ ਤੇ ਹਿੱਲੇ ਹੋਏ ਹੁੰਦੇ ਐ, ਇਹਨਾਂ ਨੂੰ ਪੰਦਰਾਂ ਤੋਂ ਬਾਅਦ ਹੀ ਸ੍ਰੀ ਗੁਰੂ ਗ੍ਰੰਥ ਸਾਹਿਬ ਦਿਸਣ ਲੱਗ ਗਿਆ, ਜਾਂ ਪੰਦਰਾਂ ਤੋਂ ਇੱਕ ਸਕੀਮ ਸ਼ੁਰੂ ਹੋ ਗਈ ਸੀ ਜਿਸ ਤੋਂ ਇਹ ਸ਼ੁਰੂ ਹੋਇਆ? ਕਾਨੂੰਨ ਸਾਡੇ ਲਈ ਸੈਂਸਿਟਿਵ ਹੈ, ਸਾਡੇ ਲਈ ਜ਼ਰੂਰੀ ਹੈ, ਤਾਂ ਅਸੀਂ ਕਾਨੂੰਨ ਕਿਉਂ ਨਾ ਬਣਾਈਏ? ਜੇ ਹਿਮਾਚਲ ਪ੍ਰਦੇਸ਼ ਬਣਾ ਸਕਦਾ ਹੈ, ਪੱਛਮੀ ਬੰਗਾਲ ਬਣਾ ਸਕਦਾ, ਇੱਕ ਕਾਨੂੰਨ ਸੀ ਰੇਪ ਦਾ ਕਿ ਉਹਦੀ ਸਜ਼ਾ ਕਿੰਨੀ ਹੋਊਗੀ। ਪੱਛਮੀ ਬੰਗਾਲ 'ਚ ਦੋ ਵਾਰੀ ਹੋਇਆ, ਉਹਨਾਂ ਨੇ ਫਾਂਸੀ ਦੀ ਸਜ਼ਾ ਡਿਕਲੇਅਰ ਕਰਤੀ, ਤਾਂ ਅਸੀਂ ਕਿਉਂ ਨਹੀਂ ਬਣਾ ਸਕਦੇ? ਔਰ ਹੁਣ ਆ ਜਾਓ ਇਹਨਾਂ ਪਾਰਟੀਆਂ ਤੇ। ਕਾਂਗਰਸ, ਇਹਨੇ ਪਤਾ ਕਿੱਥੇ ਹਮਲਾ ਕਰਾਇਆ ਸੀ? ਜਿੱਥੋਂ ਸਾਨੂੰ ਰਹਿਨੁਮਾਈ ਮਿਲਦੀ ਸੀ, ਅਕਾਲ ਤਖਤ ਸਾਹਿਬ ਤੇ। ਅਸਲ ਲੈਣਾ ਦੇਣਾ ਕੀ? ਅੰਗਰੇਜ਼ ਜਦੋਂ ਆਏ, ਉਹਨਾਂ ਦਾ ਨਿਸ਼ਾਨਾ ਕੀ ਸੀ? ਅਕਾਲ ਤਖਤ ਸਾਹਿਬ ਦਾ ਜਥੇਦਾਰ, ਇਹਨੂੰ ਕਾਬੂ ਕਰਨਾ ਹੈ। ਉਦੋਂ ਪਹਿਲਾਂ ਆ ਲੋ, ਜਿਹੜੇ ਉਧਰੋਂ ਆਉਂਦੇ ਸੀ ਦਰਰਾ ਖੈਬਰ ਤੋਂ ਪਰਲੇ ਪਾਸਿਓਂ, ਸਭ ਤੋਂ ਪਹਿਲਾਂ ਕਿਹਨੂੰ ਢਾਉਂਦੇ ਸੀ ਆ ਕੇ? ਕਿਉਂਕਿ ਤੁਹਾਡੀ ਸ਼ਕਤੀ, ਤੁਹਾਡੀ ਆਤਮਾ, ਉਹਨੂੰ ਹੀ ਹਿਲਾ ਦਿਓ, ਉਹਨੂੰ ਹੀ ਪੰਗੂ ਬਣਾ ਦਿਓ, ਤੁਸੀਂ ਕਰੋਗੇ ਕੀ? ਇਹਨਾਂ ਸਾਜ਼ਿਸ਼ਾਂ ਨੂੰ ਸਮਝੀਏ। ਜੇ ਤੁਸੀਂ ਆਪਦੀ ਰਾਜਨੀਤੀ, ਆਪਦੀ ਚੇਤਨਾ ਇਹਨਾਂ ਗੱਲਾਂ ਦੇ ਆਲੇ ਦੁਆਲੇ ਨਹੀਂ ਲਿਆਉਂਗੇ, ਮੈਥੋਂ ਲਿਖ ਕੇ ਲੈ ਲਓ, ਜੋ ਤੁਹਾਡੇ ਪੰਜਾਬ ਦਾ ਹਾਲ ਹੈ, ਦੋ ਸਾਲਾਂ ਬਾਅਦ ਇਹ ਪੰਜਾਬ ਨਹੀਂ ਰਹਿਣਾਗਾ। ਇਹ ਕਲੀਅਰ ਕੱਟ ਹੈ। ਤੁਹਾਡੀ ਫਾਈਨੈਂਸ਼ੀਅਲ ਸਥਿਤੀ, ਤੁਹਾਡੇ ਸਿਰ ਕਰਜ਼ਾ ਇੰਨਾ ਹੈ ਚਾਰ ਲੱਖ ਵੀਹ ਹਜ਼ਾਰ ਕਰੋੜ, ਤੇ ਤੁਹਾਡੀ ਇਕਨੋਮੀ ਸ਼ਰਿੰਕ ਹੋ ਕੇ ਦਸ ਲੱਖ ਕਰੋੜ ਤੋਂ ਨੌਂ ਲੱਖ ਕਰੋੜ ਤੇ ਆ ਗਈ। ਮਤਲਬ ਛੇ ਮਹੀਨਿਆਂ ਬਾਅਦ ਤੁਸੀਂ ਤਨਖਾਹਾਂ ਨਹੀਂ ਦੇ ਪਾਉਣੀਆਂ, ਤੇ ਜਦੋਂ ਤਨਖਾਹਾਂ ਨਾ ਦਿੱਤੀਆਂ ਫਿਰ ਕੌਣ ਆਊਗਾ? ਸੈਂਟਰ। ਤੇ ਸੈਂਟਰ ਕੀ ਮੰਗੂਗਾ? ਜਿਵੇਂ ਤੁਹਾਡਾ ਚੰਡੀਗੜ੍ਹ ਖੋਹ ਰਿਹਾ ਉਹ। ਜਦੋਂ ਤੁਹਾਡੀ ਡੈਮੋਗ੍ਰਾਫੀ ਬਦਲਤੀ, ਕੀ ਤੁਹਾਡਾ ਪੰਜਾਬ ਉਹ ਰਹਿ ਜੂਗਾ ਜਿਹਦੇ ਲਈ ਦਰਸ਼ਨ ਫੇਰੂਮਾਨ ਦਰਸ਼ਨ ਸਿੰਘ ਫੇਰੂਮਾਨ ਸ਼ਹੀਦ ਹੋਏ ਸੀ?
ਇਹਨਾਂ ਗੱਲਾਂ ਨੂੰ ਸਮਝੋ, ਇਹ ਗੱਲ ਜਾਂਦੀ ਕਿੱਥੇ ਹੈ, ਕਿਉਂ ਪ੍ਰੋਬਲਮ ਆ ਉਹਨਾਂ ਨੂੰ ਸਾਡੇ ਨਾਲ ਕਿ ਪੰਜਾਬ ਦੇ ਵਿੱਚ ਨਾ ਤਾਂ ਕੋਹਲੀ ਕੋਹਲੀ ਹੁੰਦਾ, ਨਾ ਮੋਦੀ ਮੋਦੀ ਹੁੰਦਾ। ਸਾਡੇ ਹੀਰੋ ਕੌਣ ਨੇ? ਜਿਨ੍ਹਾਂ ਨੇ ਸਾਡੇ ਲਈ ਕੁਰਬਾਨੀਆਂ ਕੀਤੀਆਂ, ਸ਼ਹੀਦੀਆਂ ਦਿੱਤੀਆਂ ਤੇ ਸਾਨੂੰ ਇੱਕ ਦਿਸ਼ਾ ਦੇ ਕੇ ਗਏ। ਕੌਣ ਆ ਉਹ ਕਰਤਾਰ ਸਿੰਘ ਸਰਾਭਾ, ਜਿਹੜਾ ਦੁਨੀਆ ਲਈ ਸਾਹਮਣੇ ਸਭ ਤੋਂ ਛੋਟੀ ਉਮਰ ਦਾ ਇੱਕ ਅਜਿਹਾ ਲਾਸਾਨੀ ਜਰਨੈਲ ਸੀ ਜਿਹਨੇ ਤੁਹਾਨੂੰ ਉੱਨੀ ਸੌ ਪੰਦਰਾਂ ਚ ਆਜ਼ਾਦ ਕਰਾ ਦੇਣਾ ਸੀ, ਉਹ ਵੀ ਇਕੱਠੇ ਹਿੰਦੁਸਤਾਨ ਨੂੰ। ਪਰ ਅੱਜ ਤੁਹਾਨੂੰ ਕਿਤਾਬਾਂ ਦੇ ਵਿੱਚ ਉਹਦਾ ਨਾਂ ਦੀਦਾ ਕਿਤੇ? ਕਿਹਦਾ ਨਾਂ ਹੈ? ਜਿਹੜੇ ਅੰਗਰੇਜ਼ਾਂ ਤੋਂ ਮਾਫੀਆਂ ਮੰਗਦੇ ਸੀ। ਤੁਹਾਡੀ ਹਿਸਟਰੀ ਬਦਲਤੀ, ਤੁਹਾਡਾ ਕਲਚਰ ਬਦਲਤਾ, ਔਰ ਤੁਹਾਡੀਆਂ ਨੌਕਰੀਆਂ ਜਿਹੜੀਆਂ ਪੰਜਾਬ ਦੀਆਂ ਨੌਕਰੀਆਂ ਨੇ, ਕੀ ਉਹ ਪੰਜਾਬੀ ਨਾਲ ਜੁੜੀਆਂ ਨੇ? ਤੁਹਾਡੀ ਸਭ ਤੋਂ ਏ ਗ੍ਰੇਡ ਜੌਬ ਹੈ ਐਸਡੀਐਮ ਦੀ, ਤਹਿਸੀਲਦਾਰ ਦੀ, ਈਟੀਓ ਦੀ। ਉੱਥੇ ਪੰਜਾਬੀ ਚ ਸਵਾਲ ਆਉਂਦੇ ਸੀ ਪੱਚੀ ਪਰਸੈਂਟ, ਕੱਢ ਕੇ ਕਿੰਨੇ ਕਰਤੇ? ਪੰਜ ਪਰਸੈਂਟ। ਤੁਹਾਡੇ ਤੇਰਾਂ ਹਜ਼ਾਰ ਕਾਂਸਟੇਬਲ ਰੱਖੇ ਜਾ ਰਹੇ ਨੇ, ਜ਼ਿਆਦਾਤਰ ਬਾਹਰਲੇ। ਤੁਹਾਡੇ ਸੱਤ ਸਬ ਇੰਸਪੈਕਟਰ ਰੱਖੇ ਗਏ, ਛੇ ਬਾਹਰਲੇ। ਪਤਾ ਕਿਉਂ? ਕਿ ਜਦੋਂ ਤੁਹਾਨੂੰ ਆਈ ਧਰਨੇ ਤੇ ਬੈਠੇ ਹੋਵੋ, ਕੁੱਟਣ ਦੀ ਵਾਰੀ ਆਵੇ ਤਾਂ ਕੁੱਟਣ ਵਾਲਾ ਤਰਸ ਨਾ ਕਰੇ, ਉਹਦੇ ਸਿਰ ਤੇ ਦਸਤਾਰ ਨਾ ਹੋਵੇ, ਉਹਦੇ ਬੁੱਲਾਂ 'ਚ ਪੰਜਾਬੀ ਨਾ ਹੋਵੇ। ਇਹ ਤੁਹਾਡੀ ਆਤਮਾ ਤੇ ਹਮਲਾ ਹੈ, ਤੁਹਾਡੀ ਰੂਹ ਜ਼ਖਮੀ ਕਰਨ ਦੀ ਕੋਸ਼ਿਸ਼ ਹੈ ਕਿ ਤੁਹਾਡੇ ਅੰਦਰ ਬੈਠਾ ਹੋਇਆ ਸੂਖਮ ਆਦਮੀ ਮਰ ਜਾਏ, ਉਹ ਇਹ ਨਾ ਕਹੇ ਕਿ ਪੰਜਾਬ ਗੁਰੂਆਂ ਦੇ ਨਾਂ ਤੇ ਵਸਦਾ ਹੈ। ਮੈਨੂੰ ਇੱਕ ਗੱਲ ਦੱਸੋ, ਪੰਜਾਬ ਅਸੈਂਬਲੀ ਦੀ ਹਿਸਟਰੀ 'ਚ ਕਦੇ ਵੀ ਕੋਈ ਬਿੱਲ ਸਟੈਂਡਿੰਗ ਕਮੇਟੀ ਨੂੰ ਛੇ ਮਹੀਨਿਆਂ ਲਈ ਦਿੱਤਾ ਗਿਆ? ਆ ਬੇਅਦਬੀ ਵਾਲਾ ਦਿੱਤਾ ਗਿਆ ਹੈ। ਜਦੋਂ ਪਾਣੀ ਦੀ ਵਾਟਰ ਐਕਟ ਦੀ ਅਮੈਂਡਮੈਂਟ ਕਰਨੀ ਸੀ, ਸੋਧ ਕਰਨੀ ਸੀ, ਤਿੰਨ ਮਿੰਟਾਂ 'ਚ ਪਾਸ ਹੋ ਗਿਆ, ਤੇ ਬੇਅਦਬੀ ਦਾ ਬਿੱਲ ਛੇ ਮਹੀਨੇ ਸਟੈਂਡਿੰਗ ਕਮੇਟੀ ਨੂੰ, ਉਹਨੂੰ ਵੀ ਪੂਰਾ ਹੋਇਆ ਪੰਦਰਾਂ ਦਿਨ ਹੋ ਗਏ। ਕਿਉਂ ਨਹੀਂ ਬੋਲ ਰਹੇ ਕਿ ਭਾਈ ਗੁਰਜੀਤ ਸਿੰਘ ਖਾਲਸਾ ਉੱਤੇ ਬੈਠਾ ਸ਼ਹੀਦ ਹੋ ਜੇ? ਫਿਰ ਉਹ ਲੋਕ ਜੋ ਇਹਨਾਂ ਧਰਨਿਆਂ 'ਚ ਵੀ ਨਹੀਂ ਆਉਂਦੇ, ਸਭ ਤੋਂ ਅੱਗੇ ਆ ਕੇ ਕਹਿਣਗੇ ਕੌਮ ਦਾ ਹੀਰਾ ਸੀ। ਕੌਣ ਨੇ ਉਹ ਲੋਕ ਜੋ ਤੁਹਾਡੇ ਵਰਗੇ ਨੇ ਪਰ ਜ਼ੁਬਾਨ ਸੈਂਟਰ ਦੀ ਬੋਲਦੇ ਨੇ, ਵੋਟਾਂ ਤੁਹਾਡੀਆਂ ਲੈਂਦੇ ਨੇ, ਭੁਗਤਦੇ ਦਿੱਲੀ ਦੇ ਹੱਕ 'ਚ ਨੇ? ਨਹੀਂ ਤਾਂ ਮੈਨੂੰ ਦੱਸ ਦਿਓ, ਤੁਹਾਡੇ ਪਾਣੀ ਲਈ, ਤੁਹਾਡੀ ਡੈਮੋਗ੍ਰਾਫੀ ਲਈ, ਤੁਹਾਡੀ ਜ਼ਮੀਨ ਲਈ, ਤੁਹਾਡੇ ਸਾਰੇ ਨੌਕਰੀਆਂ ਮੁੱਦਿਆਂ ਲਈ ਕਿਤੇ ਉਹ ਬੋਲੇ ਨੇ?
ਕਿਤੇ ਵੀ ਬੋਲੇ ਹੁਣ ਤਾਂ ਮੈਨੂੰ ਦੱਸ ਦਿਓ, ਤੁਹਾਨੂੰ ਵਰਗਲਾਇਆ ਜਾਂਦਾ ਹੈ। ਬਹੁਤ ਲੋਕ ਆਰਟੀਕਲ ਲਿਖ ਰਹੇ ਨੇ, ਮੈਨੂੰ ਵੀ ਮਿਲੇ ਨੇ ਕਿ ਭਾਜੀ ਆਹ ਬਿੱਲ ਨਾ ਕਰਵਾਓ ਪਾਸ, ਕਾਨੂੰਨ ਨਾ ਬਣਵਾਓ, ਇਹਦਾ ਗਲਤ ਇਸਤੇਮਾਲ ਹੋਊਗਾ। ਮੈਂ ਉਹਨਾਂ ਨੂੰ ਇੰਨਾ ਪੁੱਛਿਆ ਕਿ ਤੁਸੀਂ ਕਾਨੂੰਨ ਪੜ੍ਹਿਆ? ਨਹੀਂ ਭਾਜੀ। ਤਾਂ ਮੈਂ ਕਿਹਾ ਜਦੋਂ ਪੜ੍ਹਿਆ ਨਹੀਂ ਤਾਂ ਵਿਰੋਧ ਕਿਹੜੀ ਗੱਲ ਦਾ? ਕੀ ਗਲਤ ਇਸਤੇਮਾਲ ਦੇ ਡਰ ਤੋਂ ਡਰੱਗ ਵਾਲਾ ਕਾਨੂੰਨ ਬਦਲ ਦਈਏ, ਦਹੇਜ ਵਾਲਾ ਬਦਲ ਦਈਏ, ਕਤਲ ਵਾਲਾ ਬਦਲ ਦਈਏ? ਆ ਨੱਬੇ ਹਜ਼ਾਰ ਪੁਲਿਸ ਨਫਰੀ ਕਾਹਦੇ ਲਈ ਹੈ? ਕੀ ਇਹ ਇਨਵੈਸਟੀਗੇਟ ਨਹੀਂ ਕਰਨਗੇ? ਸਭ ਕੁਝ ਲੌਜਿਕ ਵਾਈਜ਼ ਅਸੀਂ ਚੱਲ ਰਹੇ ਹਾਂ, ਇੱਕ ਇੱਕ ਗੱਲ ਡਿਸਕਸ ਹੋਈ ਹੈ, ਤਾਂ ਹੀ ਤਾਂ ਅਸੈਂਬਲੀ ਦਾ ਸੈਸ਼ਨ ਹੋਇਆ। ਇਹ ਚਾਹੁੰਦੇ ਨੇ ਕਿ ਤੁਹਾਡਾ ਪਾਣੀ ਲੱਗੇ ਹਰਿਆਣੇ ਤੇ ਰਾਜਸਥਾਨ ਨੂੰ, ਡੋਬੇ ਤੁਹਾਨੂੰ। ਜਿਹੜਾ ਇਹਦੀ ਗੱਲ ਕਰੂ ਉਹਦੇ ਤੇ ਐਨ ਐਸ ਏ, ਉਹਦੇ ਤੇ ਕੋਈ ਹੋਰ ਯੂਅਪਾ ਲਾ ਦੇਣਗੇ, ਟਾਡਾ ਲਾ ਦੇਣਗੇ, ਪਹਿਲਾਂ ਲਾਏ ਜਿਵੇਂ। ਤੁਹਾਡੇ ਹੀ ਮੁੰਡੇ ਦੇ ਤੁਹਾਡੇ ਹੀ ਸ਼ਹਿਰ 'ਚ ਨਹੁੰ ਖਿੱਚੇ ਜਾਣਗੇ ਤੇ ਬਦਲੇ 'ਚ ਅੱਜ ਤੱਕ ਉਹਨਾਂ ਤੇ ਅਰੈਸਟ ਨਹੀਂ ਹੋਇਆ, ਗ੍ਰਿਫਤਾਰੀ ਨਹੀਂ ਹੋਈ ਔਰ ਉਹਨਾਂ ਨੂੰ ਸਸਪੈਂਡ ਨਹੀਂ ਕੀਤਾ ਗਿਆ। ਕੀ ਇਹ ਪੰਜਾਬ ਹੈ? ਕੀ ਅਸੀਂ ਇਹ ਸ਼ਹੀਦੀਆਂ ਦੇ ਕੇ ਲਿਆ ਸੀ ਜਾਂ ਇਹਨੂੰ ਐਂ ਛੱਡ ਦੇਣਾ? ਮੇਰੀ ਇੱਕ ਬੇਨਤੀ ਹੈ, ਜਿਵੇਂ ਅੱਗੇ ਜੋ ਸੰਘਰਸ਼ ਵਿੱਢਿਆ ਜਾਣਾ ਹੈ, ਕੀ ਹੈ ਉਹ ਸੰਘਰਸ਼? ਅੱਜ ਸੰਕੇਤਕ ਬੈਠੇ ਆ, ਹੋਰ ਪੰਜਾਂ ਛੇਆਂ ਦਿਨਾਂ ਨੂੰ ਸਾਰੀਆਂ ਭਰਾਤਰੀ ਜਥੇਬੰਦੀਆਂ ਨਾਲ ਬਹਿ ਕੇ ਇੱਕ ਕਾਲ ਹੋਊਗੀ, ਜਿਹੜੀ ਜ਼ਿਆਦਾ ਲੰਬੀ ਨਹੀਂ ਹੋਊਗੀ, ਕੁਛ ਕੁ ਪੰਦਰਾਂ ਦਿਨਾਂ ਦੇ ਅੰਦਰ। ਉਸ ਤੋਂ ਬਾਅਦ ਪਰਮਾਨੈਂਟ ਟਰਾਲੀਆਂ ਲਾ ਕੇ ਇਹ ਜਾਮ ਕਰ ਦਿੱਤਾ ਜਾਊ, ਜਿਵੇਂ ਸਿੰਘੂ ਬਾਰਡਰ 'ਚ ਕੀਤਾ ਸੀਗਾ। ਪਰਮਾਨੈਂਟ ਬੰਦ ਕਰਾਂਗੇ।
ਜੈਕਾਰਾ ਤਗੜਾ ਹੋਣਾ ਚਾਹੀਦਾ, ਬੋਲੇ ਸੋ ਨਿਹਾਲ। ਜੇ ਸਰਕਾਰ ਸੰਘਰਸ਼ ਹੀ ਚਾਹੁੰਦੀ ਆ ਨਾ, ਅਸੀਂ ਤਿਆਰ ਆ, ਤਿਆਰ ਹੋ ਖਾਲਸਾ ਜੀ? ਬੋਲੇ ਸੋ ਨਿਹਾਲ।
ਔਰ ਇਹਦੇ 'ਚ ਇੱਕ ਤੋਂ ਦੋ, ਦੋ ਤੋਂ ਚਾਰ, ਚਾਰ ਤੋਂ ਅੱਠ ਕਰੋ। ਜਿਨ੍ਹਾਂ ਦੀ ਬਖਸ਼ਿਸ਼ ਨਾਲ ਅਸੀਂ ਚੱਲਦੇ ਆਂ, ਸਾਡੇ 'ਚ ਰੂਹ ਕਾਇਮ ਹੈ, ਰੌਸ਼ਨੀ ਹੈ, ਜਿਹਦੇ ਨਾਲ ਸਾਨੂੰ ਦਲੇਰੀ ਮਿਲੀ, ਹਿੰਮਤ ਮਿਲੀ, ਜਦੋਂ ਉਹਨਾਂ ਦੀ ਇੱਜ਼ਤ ਤੇ ਗੱਲ ਆਵੇ ਤਾਂ ਉਹਨਾਂ ਦੇ ਬੱਚੇ ਖੜੇ ਨਹੀਂ ਹੋਣਗੇ। ਸਾਰੇ ਮੁੱਦਿਆਂ ਦੇ ਉੱਤੇ ਮੁੱਦਾ ਕਿਉਂ ਕਹਿ ਰਿਹਾ ਮੈਂ ਤੁਹਾਨੂੰ? ਕਿਉਂਕਿ ਇਹ ਤੁਹਾਨੂੰ ਚੇਤਨਾ ਦਿੰਦਾ ਹੈ, ਇਹ ਤੁਹਾਡੇ 'ਚ ਰੂਹ ਫੂਕਦਾ, ਤੁਹਾਡੇ 'ਚ ਹਿੰਮਤ ਦਿੰਦਾ ਹੈ। ਇਸੇ ਲਈ ਤਾਂ ਸਵਾ ਲੱਖ ਸੇ ਇੱਕ ਲੜਾ ਗਏ ਉਹ, ਤਾਂ ਅਸੀਂ ਸਵਾ ਲੱਖ ਹੋ ਕੇ ਇਹਨਾਂ ਚੰਦ ਗੱਦਾਰਾਂ ਨਾਲ ਨਹੀਂ ਲੜ ਸਕਦੇ।
ਕਾਹਦੇ ਲਈ ਹੈ ਮੱਥੇ ਟੇਕਦੇ ਹੋ ਜਾ ਕੇ? ਇਸੇ ਲਈ ਨਾ ਕਿ ਉਹ ਸਾਡਾ ਅਕੀਦਾ ਹੈ, ਸਾਡਾ ਸਦੀਵੀ ਗੁਰੂ ਹੈ। ਤੇ ਜੇ ਉਹਦੀ ਬੇਅਦਬੀ ਹੋਵੇ, ਕੀ ਕਹਿੰਦੇ ਆਪਾਂ? ਪਿਤਾ। ਤੇ ਜੇ ਪਿਤਾ ਦੀ ਕੋਈ ਪੱਗ ਲਾਹਵੇ, ਉਹ ਵੀ ਵਾਰ-ਵਾਰ ਲਾਹਵੇ, ਤਾਂ ਕੀ ਕਰਦੇ ਹੁੰਦੇ ਹੋ? ਤੇ ਹੁਣ ਅਸੀਂ ਕਾਨੂੰਨ ਨਹੀਂ ਬਣਵਾ ਸਕਦੇ ਉਹਨਾਂ ਤੋਂ ਜਿਨ੍ਹਾਂ ਨੇ ਸਾਡੀਆਂ ਹੀ ਵੋਟਾਂ ਲੈ ਕੇ ਰਾਜ ਕੀਤਾ ਹੈ, ਜਾਂ ਕਰ ਰਹੇ ਨੇ ਜਾਂ ਕਰਨ ਨੂੰ ਫਿਰਦੇ ਨੇ? ਮਾੜਾ ਜਿਹਾ ਸੋਚਿਓ ਜੇ ਇਹਨੂੰ। ਮੰਨਿਆ ਪਹਿਲਾਂ ਇਹ ਮੋਰਚੇ ਵਿਕੇ ਨੇ ਬਹੁਤ ਸਾਰੇ ਪਹਿਲਾਂ, ਪਰ ਉਹ ਜਿਹੜਾ ਪੰਦਰਾਂ ਮਹੀਨਿਆਂ ਤੋਂ ਬੈਠਾ ਉੱਤੇ ਛੇ ਬਾਈ ਦੋ ਦੀ ਜਗ੍ਹਾ ਹੈ, ਕਿਤੇ ਸੋਫੇ ਜਿੰਨੀ ਜਗ੍ਹਾ 'ਚ ਬੈਠ ਕੇ ਵੇਖਿਓ ਜੇ, ਪੰਦਰਾਂ ਮਹੀਨਿਆਂ ਤੋਂ ਬੈਠਾ, ਕਿੰਨੇ ਵਾਰੀ ਬਿਮਾਰ ਹੋਇਆ, ਟਾਈਫਾਈਡ ਹੋਇਆ, ਬੁਖਾਰ ਹੋ ਗਿਆ, ਪਤਾ ਨਹੀਂ ਕਿਹੜੀ ਕਿਹੜੀ ਬਿਮਾਰੀ ਆਈ, ਉਸ ਗੁਰੂ ਦੇ ਸਿੱਖ ਨੇ ਦਵਾਈ ਨਹੀਂ ਲਈ, ਐਂ ਠੀਕ ਹੋਇਆ। ਕਿਵੇਂ ਹੋਇਆ? ਕਿਉਂਕਿ ਉਹਦਾ ਅਕੀਦਾ ਹੈ, ਉਹ ਮੰਨਦਾ ਹੈ ਅੰਦਰੋਂ। ਤਾਂ ਕੀ ਅਸੀਂ ਉਸ ਮੰਨਣ ਵਾਲੇ ਦਾ ਸਾਥ ਨਹੀਂ ਦੇਵਾਂਗੇ? ਜਾਂ ਸਿਰਫ ਘਰਾਂ 'ਚ ਬਹਿ ਕੇ ਹਾਂਜੀ ਸਹੀ ਗੱਲ ਹੈ, ਸਹੀ ਗੱਲ ਹੈ ਕਰਾਂਗੇ, ਜਾਂ ਉਹਨਾਂ ਗੱਦਾਰਾਂ ਨੂੰ ਵੋਟ ਪਾਵਾਂਗੇ ਜੋ ਹਿਸਟੋਰੀਕਲੀ ਤੇਜਾ ਸਿੰਘ, ਲਾਲ ਸਿੰਘ ਤੇ ਭਾੜਾ ਸਿੰਘ ਬਣ ਕੇ ਸਾਡੇ ਹੱਡਾਂ 'ਚ ਬਹਿ ਗਏ ਨੇ, ਹਰ ਯੁੱਗ 'ਚ ਆਉਂਦੇ ਨੇ ਔਰ ਤੁਹਾਡੇ ਵਰਗੇ ਬਣ ਕੇ ਆਉਂਦੇ ਨੇ। ਤਾਂ ਮੇਰੀ ਬੇਨਤੀ ਹੈ, ਉਹਨਾਂ ਤੋਂ ਛੁਟਕਾਰਾ ਲੈਣਾ, ਇਹ ਕਾਨੂੰਨ ਬਣਾਉਣਾ, ਤਾਂ ਮੇਰੀ ਤੁਹਾਡੇ ਸਾਰਿਆਂ ਨੂੰ, ਜਥੇਬੰਦੀਆਂ ਨੂੰ, ਕਾਕਾ ਜੀ ਮੇਰੀ ਹੱਥ ਜੋੜ ਕੇ ਬੇਨਤੀ ਹੈ, ਸਾਥ ਦਿਓ। ਇਹ ਉਹ ਮੁੱਦਾ ਜਿਹਦੇ ਨਾਲ ਬਾਕੀ ਮੁੱਦੇ ਜੀਵਤ ਨੇ, ਜਿਨ੍ਹਾਂ 'ਚ ਰੂਹ ਹੈ। ਸੋ ਮੈਂ ਤੁਹਾਥੋਂ ਉਮੀਦ ਕਰਦਾ ਹਾਂ ਕਿ ਅੱਗੇ ਜਿਹੜੀ ਵੀ ਵੱਡੀ ਕਾਲ ਹੋਊਗੀ, ਉਹ 'ਚ ਤੁਹਾਡੀਆਂ ਟਰਾਲੀਆਂ ਵੀ ਪਹੁੰਚਣਗੀਆਂ ਔਰ ਆਪਾਂ ਇਸ ਨਿਕੰਮੀ ਸਰਕਾਰ ਤੋਂ ਇਹ ਕਾਨੂੰਨ ਬਣਾ ਕੇ ਛੱਡਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।